ਜਿੱਥੇ ਹਰ ਜਗ੍ਹਾ ਬਸੰਤ ਪੰਚਮੀ ਦਾ ਜਿਹੜਾ ਤਿਉਹਾਰ ਆ ਉਹ ਬੜਾ ਵਧੀਆ ਤਰੀਕੇ ਦੇ ਨਾਲ ਮਨਾਇਆ ਗਿਆ ਪਰ ਲੇਕਿਨ ਇਸ ਵੀਡੀਓ ਨੂੰ ਤੁਸੀਂ ਦੇਖੋ ਸੀਸੀਟੀਵੀ ਵੀਡੀਓ ਤੋਂ ਦੇਖੋ ਇਹਦੇ ਵਿੱਚ ਬਸੰਤ ਵਾਲੇ ਦਿਨ ਹੀ ਜਿਹੜਾ ਆ ਉਹ ਇੱਕ ਨੌਜਵਾਨਾਂ ਵੱਲੋਂ ਜਿਹੜਾ ਆ ਉਹ ਲੜਾਈ ਝਗੜਾ ਕੀਤਾ ਗਿਆ ਔਰ ਲੜਾਈ ਝਗੜਾ ਕਿਉਂ ਕੀਤਾ ਗਿਆ ਕਿ ਡੀਜੇ ਦੇ ਉੱਤੇ ਉੱਚੀ ਉੱਚੀ ਗਾਣੇ ਵਜਾਰੇ ਸਨ ਤਾਂ ਇੱਕ ਵਿਅਕਤੀ ਵੱਲੋਂ ਜਿਹੜਾ ਇਹਨਾਂ ਨੂੰ ਕਿਹਾ ਗਿਆ ਕਿ ਆਵਾਜ਼ ਘਟ ਕਰੋ ਤੋ ਇੰਨੀ ਚ ਹੀ ਜਿਹੜਾ ਉਸ ਵਿਅਕਤੀ ਨੂੰ ਜਿਹੜਾ ਉਹ ਕੁੱਟਣ ਲੱਗ ਪਏ ਤਾਂ ਇੱਕ ਵਕੀਲ ਵੱਲੋਂ ਉਸ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਲਟਾ ਜਿਹੜਾ ਨੌਜਵਾਨਾਂ ਵੱਲੋਂ ਉਸ ਵਕੀਲ ਦੇ ਘਰ ਜਾ ਕੇ ਹੀ ਉਹ ਤੇ ਜਿਹੜੀ ਆ ਉਹ ਹਮਲਾ ਕਰ ਦਿੱਤਾ ਤਾਂ ਵਕੀਲ ਦਾ ਜਿਹੜਾ ਇਸ ਹਮਲੇ ਦੇ ਵਿੱਚ ਜਿਹੜਾ ਉਹ ਸਿਰ ਵੀ ਫਟਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੌਜਵਾਨਾਂ ਵੱਲੋਂ ਜਿਹੜਾ ਆ ਉਹ ਨਸ਼ਾ ਕੀਤਾ ਹੋਇਆ ਸੀ ਨਸ਼ੇ ਦੀ ਹਾਲਤ ਦੇ ਵਿੱਚ ਜਿਹੜਾ ਆ ਇਹਨਾਂ ਵੱਲੋਂ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਸੀਟੀਵੀ 'ਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਆ ਇਹ ਨੌਜਵਾਨ ਜਿਹੜੇ ਨੇ ਉਹ ਘਰਾਂ ਦੇ ਉੱਤੇ ਇੱਟਾਂ ਵਰਸਾਰੇ ਨੇ ਤਾ ਲਾਗੇ ਛੱਗੇ ਵੀ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ ਹੈ ਹਰ ਕਾਫੀ ਜਿਹੜੀਆਂ ਗੱਡੀਆਂ ਗੁੜੀਆਂ ਦਾ ਨੁਕਸਾਨ ਵੀ ਹੋਇਆ ਤੇ ਕਾਫੀ ਘਰਾਂ ਦੇ ਵਿੱਚ ਜਿਹੜਾ ਇਹਨਾਂ ਵੱਲੋਂ ਜਿਹੜਾ ਇੱਟਾ ਰੋੜੇ ਵੀ ਜਿਹੜੇ ਉਹ ਚਲਾਏ ਗਏ ਹਨ ਤਾਂ ਬਸੰਤ ਪੰਚਮੀ ਵਾਲਾ ਦਿਨ ਸੀਗਾ ਤਾ ਇਹਨਾਂ ਵੱਲੋਂ ਜਿਹੜੀ ਇਸ ਨੌਜਵਾਨਾਂ ਵੱਲੋਂ ਜਿਹੜੀ ਇਹ ਹਰਕਤ ਕੀਤੀ ਗਈ ਉਸ ਤੋਂ ਬਾਅਦ ਜਿਹੜੀ ਆ ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚੀ ਹੈ ਤਾਂ ਪੁਲਿਸ ਵੱਲੋਂ ਜਿਹੜਾ ਆ ਉਹ ਪੂਰੇ ਇਸ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਕੌਣ ਸਨ ਤੇ ਕਿਉਂ ਇਹਨਾਂ ਵੱਲੋਂ ਜਿਹੜਾ ਉਹ ਹਮਲਾ ਕੀਤਾ ਗਿਆ ਤੇ ਕੀ ਕੁਝ ਕਹਿ ਰਹੇ ਨੇ ਵਕੀਰ ਸਾਹਿਬ ਆਓ ਤੁਹਾਨੂੰ ਵੀ ਸੁਣਾਣੇ ਹਾਂ ਮੋਕਟ ਸਪੀਡ ਕੁਚਾ ਬਰਕਤਰਾਮ ਦਾ ਰਹਿਣ ਵਾਲਾ ਵਾ ਅਤੇ ਰਾਤ तकरीबन 1:30 ਵਜੇ ਦਾ ਸਵਾਸ਼ੀ ਅਸੀਂ ਸੌ ਰਹੇ ਸੀ ਇਕਦਮ ਹੀ ਸਾਡੇ ਘਰ ਦੇ ਵਿੱਚ ਇੱਟਾ ਡਿੱਗਣ ਦਾ ਸ਼ੋਰ ਆਇਆ ਤੇ ਅਸੀਂ ਬਿੰਨੋ ਬ੍ਰਾਦਰ ਉੱਠ ਕੇ ਦੇਖਣ ਲੱਗੇ ਵੀ ਇਹ ਇੱਟਾਂ ਦਾ ਸ਼ੋਰ ਕਿੱਥੋਂ ਆ ਰਿਹਾ ਹੈ ਜਦ ਅਸੀਂ ਉੱਠੇ ਤੇ ਬਾਹਰ ਦੇਖਿਆ ਤੇ ਬਾਹਰ ਸ਼ੋਰ ਚੀਕ ਜਗਾੜਾ ਹੋ ਰਿਹਾ ਸੀ ਅਸੀਂ ਭੱਜ ਗਏ ਆਪਣੀ ਛੱਤ ਤੇ ਆਏ ਛੱਤ ਤੇ ਆ ਕੇ ਅਸੀਂ ਦੇਖਿਆ ਵੇ ਕੁਝ ਅਣਪਛਾਤੇ 10 15 ਬੰਦੇ ਜਿਹੜੇ ਬਸੰਤ ਮਨਾਣ ਬਾਹਰੋਂ ਆਏ ਹੋਏ ਸੀ ਨਾਲ ਦੇ ਗਵਾਂਡ ਦੇ ਘਰ ਵਿੱਚ ਉਹ ਕਿਸੇ ਬੰਦੇ ਨੂੰ ਕੁੱਟ ਰਹੇ ਸੀ ਅਸੀਂ ਉਹਨਾਂ ਨੂੰ ਕਿਹਾ ਵੀ ਇਹ ਬੰਦਾ ਮਰ ਜਾਊਗਾ ਵੀ ਤੁਸੀਂ ਕਿਉਂ ਉਹਨੂੰ ਜਿਹੜਾ ਮਤਲਬ ਕਿ ਮਾਰੀ ਜਾਂਦੇ ਜੇ ਜਾਨੋਂ ਮਰ ਜਾਏਗਾ ਛੱਡ ਦੇ ਦੇ ਤੋ ਕਹਿੰਦਾ ਤੁਸੀਂ ਇੱਟਾਂ ਮਾਰੀਆਂ ਸਾਡੇ ਤੇ ਅਸੀਂ ਤੁਹਾਨੂੰ ਤੁਹਾਨੂੰ ਵੀ ਦੇਖ ਲਾਂਗੇ ਇਨੇ ਦਰਜੀ ਸਾਡੀ ਮਾਤਾ ਜੀ ਉੱਠੇ ਪਾਤਾ ਜੀ ਉੱਠ ਕੇ ਸਾਡਾ ਜਿਹੜਾ ਨੀਚੇ ਵਾਲਾ ਦਿਉੜੀ ਦਾ ਮੇਨ ਦਿਉੜੀ ਦਾ ਦਰਵਾਜ਼ਾ ਖੁੱਲਣ ਲੱਗੇ ਤੇ ਉਹਨਾਂ ਨੇ ਸਾਡੀ ਮਾਤਾ ਜੀ ਨੂੰ ਧੱਕਾ ਮਾਰ ਕੇ ਉਹਨਾਂ ਦੇ ਨੱਕ ਤੇ ਲਹੂ ਕੱਢ ਕੇ ਤੇ ਜ਼ਮੀਨ ਤੇ ਗਰਾਤਾ ਅਸੀਂ ਉਹਨਾਂ ਨੂੰ ਉਹਨਾਂ ਨੂੰ ਛੜਾਣ ਲੱਗੇ ਇਹ ਸਾਰੇ ਜਣੇ ਜਿਹੜੇ 10 15 ਜਣੇ ਹੈਗੇ ਸੀ ਇਹ ਭੱਜ ਗਏ ਕੋਠੇ ਆ ਗਏ ਛੱਤ ਤੇ ਛੱਤ ਤੇ ਆ ਕੇ ਸਾਡੇ ਇੱਕ ਭਰਾ ਨੂੰ ਕੁੱਟਣ ਲੱਪੇ ਅਸੀਂ ਉਹਨਾਂ ਜਦ ਦੇਖਿਆ ਵੀ ਇਹ ਸਾਡੇ ਭਰਾ ਨੂੰ ਮਾਰ ਦੇਣਗੇ ਅਸੀਂ ਉਹਨੂੰ ਬਚਾਣ ਲਈ ਅਸੀਂ ਅੱਗੇ ਹੋਏ ਉਲਟਾ ਇਹਨਾਂ ਨੇ ਸਾਡੇ ਵੀ ਜਿਹੜਾ ਹੈ ਘਰ ਦੇ ਵਿੱਚ ਆ ਕੇ ਅੰਦਰ ਦਾਖਲ ਹੋ ਕੇ ਤੋੜ-ਪੰਨ ਕੀਤੀ ਅਤੇ ਕਾਬੇ ਨਾਲ ਸਾਨੂੰ ਸੱਟਾਂ ਮਾਰੀਆਂ ਅਤੇ ਜਿੰਨੇ ਵੀ ਬੰਦਿਆਂ ਨੇ ਅਸੀਂ ਸ਼ੋਰ ਮਚਾਇਆ ਮਾਰਤਾ ਮਾਰਤਾ ਸਾਰਾ ਮੱਲਾ ਇਕੱਠਾ ਹੋ ਕੇ ਸਾਡੇ ਕੋਲ ਪਹੁੰਚਿਆ ਤੇ ਫਿਰ ਇਹ ਇਥੋਂ ਸਰਾਰ ਹੋ ਗਏ ਭਾਂਡੜੀ ਵੀ ਗੱਡੀਆਂ ਤੋਂ ਬਾਹਰ ਭਾਂਡ ਢੋੜ ਵੀ ਹੋਈ ਹੈ ਬਟ ਇਹ ਆਪਸ ਵਿੱਚ ਵੀ ਲੜੇ ਨੇ ਇਹਨਾਂ ਨੇ ਬਾਅਦ ਚੋਂ ਸਾਨੂੰ ਸੱਟਾਂ ਮਾਰ ਕੇ ਜਲਦੀ ਸੱਟਾਂ ਆਪ ਦੇ ਮਾਰ ਕੇ ਹਸਪੀਟਲ ਦੇ ਵਿੱਚ ਦਾਖਲ ਹੋ ਗਏ ਭਾਈ ਸਾਹਿਬ ਕਿੰਨੇ ਬੰਦੇ ਸੀ ਔਰ ਕਿੱਥੋਂ ਦੇ ਬੰਦੇ ਸੀ ਕੁਝ ਬੰਦੇ ਦੱਸ ਰਹੇ ਨੇ ਜੀ ਗੁਰੂ ਸਾਹਿਬ ਤੋਂ ਆਏ ਸੀ ਜੀ ਤੇ ਕੁਝ ਬੰਦੇ ਜਿਹੜੇ ਮੋਗਾ ਸਾਈਡ ਤੋਂ ਆਏ ਸੀ ਜੀ ਹਰੇ ਇਹਨਾਂ ਨੇ ਹਾਂਜੀ ਇਹਨਾਂ ਨੇ ਸ਼ਰਾਬ ਪੀ ਕੇ ਜਿਹੜੀ ਹੁੰਲੜਬਾਜੀ ਇੱਥੇ ਕੀਤੀ ਗੁੰਡਾਗਰਦੀ ਕੀਤੀ ਸ਼ਰੇਆਮ ਸਾਡੇ ਘਰ ਦੇ ਵਿੱਚ ਆ ਕੇ ਛੱਟਾਂ ਮਾਰੀਆਂ ਅਸੀਂ ਇਹਨਾਂ ਨੂੰ ਸਮਝਾਇਆ ਹੱਥ ਜੋੜੇ ਮਿੰਤਾ ਕਰਨੇ ਕੀਤੇ ਵੀ ਸਾਨੂੰ ਛੱਡ ਦਿਓ ਸਾਡਾ ਕੋਈ ਕਸੂਰ ਨਹੀਂ ਪਰ ਇਹਨਾਂ ਨੇ ਸਾਡੀ ਕੋਈ ਨਾ ਸੁਣੀ ਸਾਨੂੰ ਕੁੱਟਦੇ ਰਹੇ ਲਗਾਤਾਰ ਮਾਰਦੇ ਰਹੇ ਲੜਾਈ ਐਕਚੁਅਲੀ ਕਿੰਦੀ ਸੀ ਲੜਾਈ ਐਕਚੁਅਲੀ ਸਾਡੇ ਗਵਾਂਢ 'ਚ ਇਹ ਜਿੰਨੇ ਘਰੇ ਬਸੰਤ ਮਨਾਣ ਆਏ ਸੀ ਉਹ ਦੋਨੋਂ ਆਪਸ ਗਵਾਂਢੀਆਂ ਦੇ ਵਿੱਚ ਸੀ ਜਿਸ ਮੁੰਡੇ ਨੂੰ ਇਹ ਪੁੱਤ ਕੇ ਕਢਿਸ਼ ਕੇ ਸਾਡੇ ਘਰ ਅੱਗੇ ਲੈ ਕੇ ਆਏ ਸੀ ਅਸੀਂ ਤਾਂ ਉਹਨੂੰ ਕੋਠੇ ਤੋਂ ਹੀ ਵਾਜਾਂ ਮਾਰੀਆਂ ਸੀ ਛੱਡ ਦਿਓ ਕਹਿੰਦਾ ਨਹੀਂ ਤੁਸੀਂ ਸਾਡੇ ਤੇ ਇੱਟਾਂ ਚਲਾਈਆਂ ਤੇ ਇਸ ਕਰਕੇ ਅਸੀਂ ਤੁਹਾਨੂੰ ਬਖਸ਼ਣਾ ਨਹੀਂ ਸਾਡੇ ਜਿਹੜੇ ਸਾਹਮਣੇ ਬਿਲਕੁਲ ਜਿਹੜੇ ਗਵਾਂਢੀ ਹੈਗੇ ਨੇ ਉਹ ਦੋਨੋਂ ਭੈਣ ਭਰਾ ਰਾਤ ਨੂੰ ਉੱਠੇ ਸੀ ਸ਼ੋਰ ਸ਼ਰਾਬ ਉਹਨਾਂ ਨੇ ਸ਼ੋਰ ਮਚਾਇਆ ਵੀ ਮਾਰਤਾ ਮਾਰਤਾ ਅਸੀਂ ਦੇਖਿਆ ਤੇ ਇਹ ਉਹਨਾਂ ਦੇ ਵੀ ਗੱਲ ਪੈ ਗਏ ਦੋਨਾਂ ਦੇ ਉਹਨੇ ਉਸ ਲੜਕੀ ਜਿਹੜੀ ਲੜਕੀ ਦੇ ਗੱਲ ਪਏ ਨੇ ਉਹਦਾ ਬਰਾਦਰਾ ਉਹਨੂੰ ਛਡਾਣ ਵਾਸਤੇ ਉੱਥੇ ਤੇ ਜਾ ਕੇ ਇੱਟਾਂ ਮਾਰਨ ਲੱਗਾ ਸੀ ਆਪਦੇ ਭੈਣ ਨੂੰ ਬਚਾਣ ਲਈ ਤੇ ਬਚਾਹ ਕਰਨ ਲਈ ਤੇ ਇਹਨਾਂ ਨੇ ਇਹਨਾਂ ਨੇ ਵੀ ਅੱਗੋਂ ਇੱਟਾ ਇੱਟਾਂ ਜਿਹੜੀਆਂ ਸਾਡੇ ਘਰ ਦੇ ਵਿੱਚ ਚਲਾਈਆਂ ਜੀ ਇਹ ਪੰਜਾਬ ਦੀ ਬੋਤਲ ਇਹ ਅਣਪਛਾਤੇ ਬੰਦੇ ਨਾਲ ਲੈ ਕੇ ਆਏ ਸੀ ਪਤਾ ਨਹੀਂ ਕਿੱਥੋਂ ਲੈ ਆਣ ਲੈ ਕੇ ਆਏ ਸੀ ਕਹਿੰਦੇ ਸੀ ਅਸੀਂ ਤੁਹਾਨੂੰ ਸਾੜ ਦੇਾਂਗੇ ਜੇ ਸਾਨੂੰ ਤੁਸੀਂ ਅਟੈਕ ਕੀਤਾ ਤੇ ਤੁਹਾਨੂੰ ਕਿੰਨੇ ਜਨਨ ਸੱਟਾਂ ਲੱਗੀਆਂ ਇੱਕ ਮੈਂ ਤੇ ਇੱਕ ਮੇਰਾ ਬ੍ਰਦਰ ਹੈ ਤੇ ਇੱਕ ਮੇਰਾ ਹੋਰ ਬ੍ਰਦਰ ਹੈ ਜੋ ਇਸ ਟਾਈਮ ਜੀਜੀਐਸ ਮੈਡੀਕਲ ਕਾਲਜ ਵਿੱਚ ਸੀਰੀਅਸ ਹੈ ਜਿਸ ਦੇ 12 13 ਟਾਂਕੇ ਲੱਗੇ ਹੋਏ ਨੇ ਇਹ ਜਿਹੜਾ ਮਾਮਲਾ ਰਾਤ ਕਰੀਬ 2 ਵਜੇ ਇਹਨਾਂ ਦੇ ਗੁਆਰਡੀ ਦੇ ਜਿਹੜੇ ਦੋ ਘਰ ਆਸਪਾਸ ਦੀ ਉੱਥੇ ਇੰਜੁਆਇ ਕਰ ਰਹੇ ਸੀਗੇ ਸ਼ਰਾਬ ਪੀਰੇ ਸੀ ਉਹ ਦੋਨਾਂ ਵੀ ਆਸਬੇ ਦੀ ਜਿਹੜੇ ਉੱਥੇ ਇੱਕ ਗਰੁੱਪ ਬੈਠਾ ਸੀਗਾ ਸ਼ਰਾਬ ਪੀਂਦੇ ਆ ਪਿੰਨੇ ਲੜਾਈ ਝਗੜਾ ਹੋ ਗਿਆ ਉਹ ਬਾਅਦ ਚ ਇਹਨਾਂ ਦੇ ਘਰ ਵਿੱਚ ਆ ਗਏ ਇਹਨਾਂ ਨੇ ਤਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਲੜਾਈ ਰੋਕਣ ਦੀ